ਦਿੱਲੀ ਦੀ ਜੋ ਜਜਮੈਂਟ ਪਾਸ ਹੋਣ ਦਾ ਆ ਰਿਹਾ ਹੈ ਕਿ ਸਾਰੇ ਜਿੰਨੇ ਵੀ ਸਟਰੀਟ ਡੌਗਸ ਹੈ, ਇਹਨਾਂ ਨੂੰ ਚੱਕ ਕੇ ਸ਼ੈਲਟਰਸ ਵਿੱਚ ਬੰਦ ਕੀਤਾ ਜਾਏ। ਪਹਿਲੀ ਗੱਲ ਤਾਂ ਕੋਈ ਸ਼ੈਲਟਰਸ ਐਗਜ਼ਿਸਟ ਨਹੀਂ ਕਰਦੇ। ਦੂਸਰੀ ਗੱਲ, ਸ਼ੈਲਟਰ ਜੇ ਸਰਕਾਰ ਅੱਜ ਤੱਕ ਸਰਕਾਰੀ ਗਊਸ਼ਾਲਾ ਢੰਗ ਨਾਲ ਨਹੀਂ ਚਲਾ ਪਾਈ, ਸਰਕਾਰੀ ਸਕੂਲ ਢੰਗ ਨਾਲ ਨਹੀਂ ਚਲਾ ਪਾਈ, ਸਰਕਾਰੀ ਹਸਪੀਟਲਸ ਢੰਗ ਨਾਲ ਨਹੀਂ ਚੱਲ ਪਏ, ਤਾਂ ਕਿ ਉਹ ਸਾਡੇ ਕੁੱਤਿਆਂ ਨੂੰ ਸਾਂਭਣਗੇ? ਜੋ ਵੀ ਇਹ ਸੁਪਰੀਮ ਕੋਰਟ ਆਪਣਾ ਆਰਡਰ ਵਾਪਸ ਲਏਗੀ, ਅਸੀਂ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ। ਇਹ ਬੱਚਿਆਂ ਕੋਲ ਹੈਗਾ ਕੀ ਹੈ? ਨਾ ਰੋਟੀ, ਨਾ ਕਪੜਾ, ਨਾ ਮਕਾਨ, ਸਿਰਫ ਇੱਕ ਆਜ਼ਾਦੀ ਹੈ ਸਟਰੀਟਸ ਤੇ। ਹੁਣ ਇਹ ਆਜ਼ਾਦੀ ਵੀ ਉਹਨਾਂ ਤੋਂ ਖੋਈ ਜਾ ਰਹੀ ਹੈ। ਅਸੀਂ ਆਪਣਾ ਟਾਈਮ, ਮਨੀ, ਐਨਰਜੀ ਸਭ ਕੁਝ ਲਗਾ ਕੇ ਬੱਚਿਆਂ ਦੀ ਸੇਵਾ ਕਰ ਰਹੇ ਹਾਂ। ਅੱਜ ਰਾਤੋਂ ਰਾਤ ਸਰਕਾਰ ਨੇ ਇੰਨੀਆਂ ਲੱਖਾਂ ਲਾਈਫਸ ਦਾ ਫੈਸਲਾ ਕਿਸ ਤਰ੍ਹਾਂ ਲੈ ਲਿਆ?
ਸਰ, ਆ ਤੁਸੀਂ ਨਾਲ ਆਏ ਹੋ ਸਰ, ਕੀ ਮੋਟੋ ਕੀ ਹੈ?
ਮੋਟੋ ਬੜਾ ਸਿੰਪਲ ਹੈ ਮੋਟੋ ਹੈ ਸਾਡਾ ਦਿਲ, ਜੋ ਸਾਡੇ ਬੱਚਿਆਂ ਲਈ, ਜਿਵੇਂ ਅਸੀਂ ਆਪਣੇ ਘਰ 'ਚ ਬੱਚਿਆਂ ਨੂੰ ਪਿਆਰ ਕਰਦੇ ਆ ਨਾ, ਉਹ ਜਿਹੜੇ ਡੌਗਸ ਨੇ ਨਾ, ਉਹ ਵੀ ਸਾਡੇ ਬੱਚੇ ਹੈ।
ਜੀ। ਜੀ।
ਮੇਰਾ ਘਰ, ਮੇਰਾ ਬੱਚਾ ਅਗਰ ਘਰੋਂ ਬਾਹਰ ਜਾਏਗਾ, ਮੈਨੂੰ ਹਮੇਸ਼ਾ ਚਿੰਤਾ ਹੋਏਗੀ, ਹਰ ਕਿਸੇ ਨੂੰ ਹੋਏਗੀ।
ਜੀ।
ਉਹ ਵੀ ਮੇਰਾ ਬੱਚਾ ਹੈ। ਜੇ ਉਹ ਘਰ ਦੇ ਬਾਹਰ ਜਾ ਰਿਹਾ ਹੈ, ਉਹ ਪਤਾ ਹੀ ਨਹੀਂ ਹੈ ਲਵਾਰਸ ਹੈ, ਕਿੱਥੇ ਹੈ, ਸਰਕਾਰ ਕਿੱਥੇ ਲੈ ਕੇ ਜਾ ਰਹੀ ਹੈ। ਅਗਰ ਤੁਸੀਂ ਇਹ ਸਿੰਪਲੀ ਕਹਿਤਾ ਕਿ ਅਸੀਂ ਸ਼ੈਲਟਰ ਹਾਊਸ ਬਣਾਤਾ, ਉਹ ਸ਼ੈਲਟਰ ਹਾਊਸ ਕਿੱਥੇ ਹੈ?
ਜੀ।
ਕੁੱਤੇ ਚੱਕਣੇ ਸ਼ੁਰੂ ਕਰਤੇ ਤੁਸੀਂ, ਉਹ ਜਾ ਕਿੱਥੇ ਰਹੇ ਨੇ ਫਿਰ? ਉਹ ਰੱਖ ਕਿੱਥੇ ਰਹੇ ਹੋ? ਕਿਸੇ ਦੇ ਘਰੇ ਜਾ ਰਹੇ ਨੇ?
ਸਰ
ਅਗਰ ਉਹ ਕਿਸੇ ਦੇ ਘਰ ਨਹੀਂ ਜਾ ਰਹੇ, ਕਿਸੇ ਸ਼ੈਲਟਰ ਹਾਊਸ 'ਚ ਨਹੀਂ ਜਾ ਰਹੇ, ਤੇ ਉਹ ਕਿੱਥੇ? ਉਹ ਸਾਨੂੰ ਡਰ ਹੈ ਕਿ ਉਹ ਡੰਪ ਹੋ ਰਹੇ ਨੇ। ਜਿਹੜੇ ਬੰਦੇ ਕੁੱਤੇ ਇਸ ਟਾਈਮ ਚੱਕ ਰਹੇ ਨੇ, ਦੇਖੋ, ਉਹ ਵੀ ਇਨਸਾਨ ਨੇ, ਲੇਕਿਨ ਉਹ ਇਨਸਾਨੀਅਤ ਦਿਖਾ ਨਹੀਂ ਪਾ ਰਹੇ। ਉਹਨਾਂ ਦੇ ਉੱਪਰ ਜਿਹੜੀ ਰੂਲਸ ਐਂਡ ਰੈਗੂਲੇਸ਼ਨ ਹੈ, ਜਿਹੜੀ ਸਰਕਾਰ ਹੈ, ਉਹ ਉਹਨਾਂ ਤੇ ਪ੍ਰੈਸ਼ਰ ਬਿਲਡ ਕਰਕੇ ਬੈਠੀ ਹੈ। ਦੇਖੋ, ਇੱਕ ਇਨਸਾਨ ਦੀ ਗਲਤੀ ਹੈ, ਉਹਨੇ ਜਜਮੈਂਟ ਪਾਸ ਕਰਤਾ, ਲੇਕਿਨ ਉਹਦੇ ਪਿੱਛੇ ਅਗਰ ਤੁਸੀਂ ਇੱਕ ਜਜਮੈਂਟ ਪਾਸ ਕਰ ਰਹੇ ਹੋ, ਤੁਸੀਂ ਇੱਕ ਰੂਲ ਬੁੱਕ 'ਚ ਨੋਟ ਕਰ ਰਹੇ ਹੋ ਕਿ ਇਹਨਾਂ ਨੂੰ ਬਾਹਰ ਸ਼ਹਿਰ ਤੋਂ ਬਾਹਰ ਰੀਲੋਕੇਟ ਕੀਤਾ ਜਾਵੇ, ਉਹ ਬੱਚਿਆਂ ਨੂੰ ਸ਼ਹਿਰ ਤੋਂ ਬਾਹਰ ਰੀਲੋਕੇਟ ਤਾਂ ਕਰ ਰਹੇ ਹੋ, ਲੇਕਿਨ ਉਹਦੇ ਇੰਤਜ਼ਾਮ ਤਾਂ ਕਰ ਲਓ। ਇਹ ਤਾਂ ਉਹੀ ਗੱਲ ਹੋਈ, ਇੱਕ ਬਸਤੀ ਬਣੀ ਨਹੀਂ ਹੈ ਤੇ ਉੱਤੇ ਕਹਤਾ ਜੀ ਪਿੰਡ ਆ ਗਿਆ ਜੀ, ਲੋਕ ਆ ਗਏ। ਰਾਤ ਨੂੰ ਜਦੋਂ ਤੁਹਾਡੀ ਗਲੀਆਂ 'ਚ ਚੋਰ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਕੌਣ ਅਗਾਹ ਕਰਦਾ? ਅਸੀਂ ਸਾਰੇ ਤਾਂ ਸੁੱਤੇ ਹੁੰਦੇ ਆ। ਉਹ ਜਦੋਂ ਉਹ ਸਾਰੇ ਇਕੱਠੇ ਹੋ ਕੇ ਤੁਹਾਨੂੰ ਦੱਸਦੇ ਨੇ ਕਿ ਚੋਰ ਆਇਆ, ਚੋਰ ਆਇਆ, ਤਾਂ ਹੀ ਪਤਾ ਲੱਗਦਾ ਨਾ ਚੋਰ ਆਇਆ। ਉਹ ਚੋਰੀ ਦੀ ਜ਼ਿੰਮੇਵਾਰੀ ਕੌਣ ਲਏਗਾ? ਤੁਸੀਂ ਦੇਖੋ, ਜਿਨ੍ਹਾਂ ਦੇ ਘਰ ਡੌਗਸ ਹੈ, ਉਹਨਾਂ ਦੇ ਘਰ ਕੋਈ ਚੋਰੀ ਨਹੀਂ ਹੁੰਦੀ ਜਲਦੀ।
ਜਿਹੜੇ ਹਰ ਘਰ ਦੀ ਰਖਵਾਲੀ ਕਰਦੇ ਆ, ਅੱਜ ਉਹਨਾਂ ਦਾ ਘਰ ਜਿਹੜਾ ਹੈ ਉਜਾੜਿਆ ਜਾ ਰਿਹਾ।
ਉਹ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਪਿਆਰ ਉਜਾੜਿਆ ਜਾ ਰਿਹਾ ਹੈ।
ਸਰ ਇੱਕ ਮਿੰਟ,
ਅਸੀਂ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ।
ਜਦੋਂ ਡੌਗ ਚੱਕਦੇ ਆ, ਕਿੰਨੇ ਡੌਗ ਚੱਕੇ ਇਕੱਠੇ, ਉਹਨਾਂ ਨੂੰ ਸ਼ੈਲਟਰ 'ਚ ਮਾਰਿਆ, ਆਹ ਹਾਲ ਹੋਏਗਾ ਉਹਨਾਂ ਦਾ ਇਕੱਠਿਆਂ ਦਾ। ਕੀ ਉਹ ਰੋਟੀ ਕਿੱਦਾਂ ਦੇਣਗੇ ਉਹਨਾਂ ਨੂੰ? ਪਹਿਲੇ ਦੱਸੋ ਮੈਨੂੰ, ਇੰਨੀ ਭੀੜ 'ਚ ਬੱਚਿਆਂ ਨੂੰ ਖਾਣਾ ਕਿੱਦਾਂ ਦੇਣਗੇ, ਕਿੱਦਾਂ ਦੇਣਗੇ ਦੱਸੋ?
ਕਿ ਇੰਟਰਨੈਟ ਤੇ ਬੜੀ ਵਾਇਰਲ ਵੀਡੀਓ ਹੋਈ ਕਿ ਡੌਗ ਸ਼ੈਲਟਰ ਹਾਊਸ ਹੈ, ਉਹ ਈਰਾਨ ਜਾਂ ਇਰਾਕ ਦੀ ਇੱਕ ਵੀਡੀਓ ਹੈ। ਉਹ ਡੌਗ ਸ਼ੈਲਟਰ ਹਾਊਸ 'ਚ ਇੱਕ ਬੰਦਾ ਜਾਂਦਾ ਰੋਟੀ ਪਾਉਣ ਤੇ ਉੱਥੇ ਦਸ ਹਜ਼ਾਰ ਡੌਗਸ ਨੇ। ਇੱਕ ਰੋਟੀ ਲਈ ਉਹ ਸਿਰਫ ਦਸ ਵੀਹ ਰੋਟੀਆਂ ਪਾਣ ਗਏ ਹੈ। ਤੁਸੀਂ ਸੋਚੋ, ਇੱਕ ਰੋਟੀ ਲਈ।
ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇੰਡੀਆ ਦੇ ਜਿਹੜੇ ਇਹ ਬੇਜ਼ੁਬਾਨ ਜਾਨਵਰ ਨੇ, ਜਿਹੜੇ ਇਮਾਨਦਾਰੀ ਦੀ ਮਿਸਾਲ ਜਿਹਨਾਂ ਨੂੰ ਕਿਹਾ ਜਾਂਦਾ, ਉਹਨਾਂ ਨਾਲ ਵੀ ਇਦਾਂ ਹੋ ਸਕਦਾ?
ਇਹ ਹੋ ਸਕਦਾ ਨਹੀਂ ਹੈ, ਇੱਥੇ ਹੋ ਰਿਹਾ ਹੈ। ਇਹ।
ਕੱਲ ਦੀ ਵੀਡੀਓ ਵਾਇਰਲ ਹੋਈ ਹੈ, ਇੱਕ ਮਦਰ ਆਪਣੇ ਬੱਚਿਆਂ ਨੂੰ ਫੀਡ ਕਰਾ ਰਹੀ ਹੈ, ਫੀਡ ਕਰਾ ਰਹੀ ਹੈ, ਉਹਦੇ ਬੱਚਿਆਂ ਤੋਂ ਉਹਨੂੰ ਖਿੱਚ ਕੇ ਉਹ ਮਦਰ ਨੂੰ ਚੱਕ ਕੇ ਲੈ ਕੇ ਪੱਪੀਜ਼ ਨੂੰ ਉੱਥੇ ਸੁੱਟਤੇ। ਕੀ ਇਹ ਇਨਸਾਨੀਅਤ ਹੈ?
ਅੱਛਾ, ਤੁਹਾਨੂੰ
ਐਨੀਮਲ ਲਵਰ ਬਾਅਦ ਚ ਨੇ,
ਜੀ
ਹਿਊਮੈਨਿਟੀ ਪਹਿਲਾਂ ਰੱਖਦੇ ਆ।
ਇੱਥੇ ਹਿਊਮੈਨਿਟੀ ਪਹਿਲਾਂ ਰੱਖਦੇ ਆ ਜੀ।
ਆਹ ਦੇਖੋ ਕਿੱਦਾਂ ਡੌਗ ਨੂੰ ਅਸੀਂ
ਇਹ ਹਿਊਮਨ ਕਾਈਂਡ ਵਾਲੇ ਲੋਕ ਇਕੱਠੇ ਹੋਏ ਆ ਜਿਨ੍ਹਾਂ ਦੇ ਦਿਲ 'ਚ ਫੀਲਿੰਗਸ ਨੇ, ਜੋ ਜਾਣਦੇ ਹੈ ਕਿ ਹਿਊਮੈਨਿਟੀ ਕੀ ਹੈ, ਲੋਕਾਂ ਦਾ ਭਲਾ ਰੱਖਣਾ, ਉਹਨਾਂ ਦਾ ਸੋਚਣਾ ਕੀ ਹੈ।
ਸਰ
ਇਹ ਚੰਗੀ ਸੋਚ ਦੇ ਮਾਲਕ ਨੇ।
ਡੌਗ ਨੂੰ ਕੱਢ
ਕਹਿੰਦੇ ਜੀ ਦੁਨੀਆ 'ਚ ਪੰਜਾਹ ਪਰਸੈਂਟ ਲੋਕ ਪੋਜ਼ਿਟਿਵ ਨੇ, ਦੁਨੀਆ ਦੇ ਪੰਜਾਹ ਪਰਸੈਂਟ ਲੋਕ ਲੈਸ ਪੋਜ਼ਿਟਿਵ ਨੇ। ਇਹ ਉਹ ਪੰਜਾਹ ਪਰਸੈਂਟ ਲੋਕ ਪੋਜ਼ਿਟਿਵ ਨੇ ਜਿਨ੍ਹਾਂ ਕਰਕੇ ਦੁਨੀਆ ਦਾ ਬੈਲੈਂਸ ਬਣਿਆ ਹੋਇਆ ਹੈ। ਕਈ ਲੋਕ ਵੀਡੀਓਜ਼ ਦੇ ਨੀਚੇ ਆ ਕੇ ਮੈਸੇਜ ਪਾਉਂਦੇ, ਇਹਨਾਂ ਨੂੰ ਘਰੇ ਲੈ ਜਾਓ। ਅਰੇ ਸਾਨੂੰ ਸਰਕਾਰ ਮੌਕਾ ਦਵੇ, ਅਸੀਂ ਇਹਨਾਂ ਨੂੰ ਘਰੇ ਵੀ ਲੈ ਜਾਈਏ, ਸਾਨੂੰ ਕੋਈ ਉਹ ਨਹੀਂ ਹੈਗਾ। ਬਟ ਇਹ ਕੰਮ ਸਰਕਾਰ, ਇਹ ਰੌਲਾ ਕੀ ਹੈ?
ਇਹ ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਜਿਹੜਾ ਕੰਮ ਹੈ ਸਰਕਾਰ ਦਾ ਕੰਮ ਹੈ, ਇਹ ਸਰਕਾਰ ਦਾ ਡਿਵੀਜ਼ਨ ਹੈ ਐਨੀਮਲ ਦੇ ਉੱਤੇ, ਉਹਦੇ ਉੱਤੇ ਉਹਨਾਂ ਦਾ ਇੱਕ ਡਿਵੀਜ਼ਨ ਹੈ, ਉਹਦੀ ਰਿਸਪੌਂਸਿਬਿਲਟੀ ਹੈ। ਇਹ ਮਿਨਿਸਟਰਸ ਦੀ ਰਿਸਪੌਂਸਿਬਿਲਟੀ ਹੈ, ਗਵਰਨਮੈਂਟ ਦੀ ਰਿਸਪੌਂਸਿਬਿਲਟੀ ਹੈ, ਐਮਸੀਡੀ ਦੀ ਰਿਸਪੌਂਸਿਬਿਲਟੀ ਹੈ। ਜਦੋਂ ਉਹ ਆਪਣੀ ਰਿਸਪੌਂਸਿਬਿਲਟੀ ਪੂਰੀ ਨਹੀਂ ਕਰਦੇ ਤੇ ਲੋਕਾਂ ਨੂੰ ਸੜਕਾਂ ਤੇ ਉਤਰਨਾ ਹੀ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ now India Punjabi, ਮੈਂ ਹਾਂ ਮਿੱਕੀ ਜੇਕਰ। ਮੇਰੇ ਪਿੱਛੇ ਤਸਵੀਰਾਂ ਜ਼ਰੂਰ ਦਿਖਾ ਦਿਓ ਇੱਕ ਵਾਰ ਕਿ ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਹੀ ਇੱਕ ਲਹਿਰ ਜਿਹੜੀ ਹੈ ਉੱਠੀ ਹੈ, ਉਹ ਜਿਹੜੇ ਬੇਜ਼ੁਬਾਨ ਜਾਨਵਰ ਜੋ ਕਿ ਇਮਾਨਦਾਰੀ ਦੇ ਲਈ ਜਾਣੇ ਜਾਂਦੇ ਨੇ, ਜੋ ਕਿ ਬੇਜ਼ੁਬਾਨ ਨੇ, ਪਰ ਕਿਤੇ ਨਾ ਕਿਤੇ ਬਹੁਤ ਲੋਕਾਂ ਦੇ ਘਰ ਦੇ ਵਿੱਚ ਨੇ, ਕਿਸ ਤਰੀਕੇ ਦੇ ਨਾਲ ਲੋਕ ਆਪਣੇ ਜੀਆਂ ਵਰਗੇ ਉਹਨਾਂ ਨੂੰ ਰੱਖਦੇ ਨੇ। ਪਰ ਗਿਆਰਾਂ ਤਰੀਕ ਨੂੰ ਅਜਿਹੀ ਜੱਜਮੈਂਟ ਆਉਂਦੀ ਹੈ ਜੋ ਕਿ ਲੋਕਾਂ ਨੂੰ ਨਾਗਵਾਰਾ ਹੁੰਦੀ ਹੈ। ਕੀ ਕਹਿਣਾ ਇਹਨਾਂ ਲੋਕਾਂ ਦਾ, ਕਿਸ ਲਈ ਇਹ ਆਵਾਜ਼ ਚੁੱਕ ਰਹੇ ਨੇ, ਸੜਕਾਂ ਤੇ ਨੇ? ਮੈਮ, ਕਿਉਂ ਤੁਸੀਂ ਆ ਸੜਕਾਂ ਤੇ ਹੋ?
ਦਿੱਲੀ ਦੀ ਜੋ ਜਜਮੈਂਟ ਪਾਸ ਹੋਣ ਦਾ ਆ ਰਿਹਾ ਹੈ ਕਿ ਸਾਰੇ ਜਿੰਨੇ ਵੀ ਸਟਰੀਟ ਡੌਗਸ ਹੈ, ਇਹਨਾਂ ਨੂੰ ਚੱਕ ਕੇ ਸ਼ੈਲਟਰਸ ਵਿੱਚ ਬੰਦ ਕੀਤਾ ਜਾਏ। ਪਹਿਲੀ ਗੱਲ ਤਾਂ ਕੋਈ ਸ਼ੈਲਟਰਸ ਐਗਜ਼ਿਸਟ ਨਹੀਂ ਕਰਦੇ। ਦੂਸਰੀ ਗੱਲ, ਸ਼ੈਲਟਰ ਜੇ ਸਰਕਾਰ ਅੱਜ ਤੱਕ ਸਰਕਾਰੀ ਗਊਸ਼ਾਲਾ ਢੰਗ ਨਾਲ ਨਹੀਂ ਚਲਾ ਪਾਈ, ਸਰਕਾਰੀ ਸਕੂਲ ਢੰਗ ਨਾਲ ਨਹੀਂ ਚਲਾ ਪਾਈ, ਸਰਕਾਰੀ ਹਸਪੀਟਲਸ ਢੰਗ ਨਾਲ ਨਹੀਂ ਚੱਲ ਪਏ, ਤਾਂ ਕਿ ਉਹ ਸਾਡੇ ਕੁੱਤਿਆਂ ਨੂੰ ਸਾਂਭਣਗੇ? ਅਸੀਂ ਇਸ ਟਾਈਮ ਪੂਰੇ ਅਸੀਂ ਜਿੰਨੇ ਵੀ ਹਰ ਸਿਟੀ ਦੇ ਐਨੀਮਲ ਲਵਰਸ ਆ, ਅਸੀਂ ਦਿੱਲੀ ਨਾਲ ਖੜੇ ਆ। ਜੋ ਵੀ ਇਹ ਸੁਪਰੀਮ ਕੋਰਟ ਆਪਣਾ ਆਰਡਰ ਵਾਪਸ ਲਏਗੀ, ਅਸੀਂ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ। ਇਹ ਬੱਚਿਆਂ ਕੋਲ ਹੈਗਾ ਕੀ ਹੈ? ਨਾ ਰੋਟੀ, ਨਾ ਕਪੜਾ, ਨਾ ਮਕਾਨ, ਸਿਰਫ ਇੱਕ ਆਜ਼ਾਦੀ ਹੈ ਸਟਰੀਟਸ ਤੇ। ਹੁਣ ਇਹ ਆਜ਼ਾਦੀ ਵੀ ਉਹਨਾਂ ਤੋਂ ਖੋਈ ਜਾ ਰਹੀ ਹੈ।
ਨਹੀਂ, ਪਰ ਸਰਕਾਰ ਕਹਿ ਰਹੀ ਹੈ ਕਿ ਜਿਵੇਂ ਇਹ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਹੈ ਜਾਂ ਕਈ ਵਾਰੀ ਕੋਈ ਬਿਮਾਰ ਹੋ ਜਾਂਦਾ ਤਾਂ ਕਈ ਵਾਰੀ ਉਹਨਾਂ ਦਾ ਕੋਈ ਇਲਾਜ ਨਹੀਂ ਕਰਾਉਂਦਾ, ਕਹਿੰਦੇ ਉੱਥੇ ਰੱਖਾਂਗੇ ਤਾਂ ਇਹ ਸੇਫ ਰਹਿਣਗੇ।
ਸਰ, ਇਹ ਸਿਰਫ ਸਰਕਾਰ ਦੀਆਂ ਗੱਲਾਂ ਹੈ। ਅੱਜ ਤੱਕ ਅਸੀਂ ਅਸੀਂ ਆਪਣੇ ਪੈਸੇ ਤੇ, ਅਸੀਂ ਰਾਤ ਨੂੰ, ਬੀਇੰਗ ਫੀਮੇਲਸ ਵੀ, ਅਸੀਂ ਰਾਤ ਨੂੰ ਤਿੰਨ ਤਿੰਨ ਵਜੇ ਘਰ ਆਉਂਦੇ ਹਾਂ। ਸਾਨੂੰ ਬੱਚਾ ਰੋਡ ਤੇ ਕੋਈ ਵੀ ਡੌਗ, ਕੈਟ, ਗਾਂ, ਬਛੜਾ ਕੁਝ ਵੀ ਮਿਲੇ, ਅਸੀਂ ਖੁਦ ਆਪਣੇ ਪੈਸੇ ਨਾਲ ਟ੍ਰੀਟਮੈਂਟ ਕਰਾਉਂਦੇ ਹਾਂ। ਸਰਕਾਰ ਨੂੰ ਮਿੰਨਤਾਂ ਕਰ ਕਰਕੇ ਹਟ ਚੁੱਕੇ ਹਾਂ, ਸਰਕਾਰ ਸਾਡੀ ਕੋਈ ਹੈਲਪ ਨਹੀਂ ਕਰਦੀ ਹੈ। ਅਸੀਂ ਆਪਣਾ ਟਾਈਮ, ਮਨੀ, ਐਨਰਜੀ ਸਭ ਕੁਝ ਲਗਾ ਕੇ ਬੱਚਿਆਂ ਦੀ ਸੇਵਾ ਕਰ ਰਹੇ ਹਾਂ। ਅੱਜ ਰਾਤੋਂ ਰਾਤ ਸਰਕਾਰ ਨੇ ਇੰਨੀਆਂ ਲੱਖਾਂ ਲਾਈਫਸ ਦਾ ਫੈਸਲਾ ਕਿਸ ਤਰ੍ਹਾਂ ਲੈ ਲਿਆ?
ਜੀ, ਤੇ ਤੁਸੀਂ ਵੀ ਤੁਹਾਡੀ ਕੋਈ ਸੰਸਥਾ ਹੈ ਮੈਮ ਕਿ ਤੁਸੀਂ ਆਪਣੇ ਸਾਰੇ ਪੈਟ ਲਵਰ ਹੋ, ਸਾਰਿਆਂ ਦੇ ਘਰੇ ਹੈ ਪੈਟ?
ਅਸੀਂ ਸਾਰੇ ਇੱਕ ਟੀਮ ਆ।
ਤੁਹਾਡੇ ਘਰੇ ਹੈ?
ਹਾਂਜੀ ਹਾਂਜੀ, ਪੰਜ ਸੱਤ ਡੌਗ ਹੈ ਸਰ, ਕੈਟਸ ਨੇ, ਔਰ ਇਸ ਈਵਨ ਕਿ ਅਗਰ ਸਾਡੇ ਘਰ ਸਨੇਕ ਵੀ ਆ ਜਾਏਗਾ, ਅਸੀਂ ਉਹਨੂੰ ਵੀ ਦਿਲ ਨਾਲ ਲਾ ਕੇ ਰੱਖਾਂਗੇ। ਸਰ, ਗੱਲ ਇਹ ਵਾ, ਮੇਰੀ ਗੱਲ ਸੁਣੋ।
ਮਤਲਬ ਤੁਸੀਂ ਡੌਗ ਲਵਰ ਨਹੀਂ, ਤੁਸੀਂ ਐਨੀਮਲ ਲਵਰ ਹੋ, ਚਾਹੇ ਜਿਹੜਾ ਹੋਵੇ।
All animal lover, help for all animal sir. ਗੱਲ ਸੁਣੋ, ਹੈਲਪ ਫਾਰ ਆਲ ਐਨੀਮਲ।
ਜੀ, ਕੀ ਕਹਿ ਰਹੇ ਹੋ ਤੁਸੀਂ?
ਇਨਸਾਨੀਅਤ ਰੱਖਦੇ ਆ। ਇਨਸਾਨੀਅਤ ਇਹ ਨਹੀਂ, ਹਰ ਪਤੇ ਇਨਸਾਨੀਅਤ ਰੱਖਣੀ ਚਾਹੀਦੀ ਹੈ। ਹੁਣ ਇਹਨਾਂ ਨੇ ਜਿਵੇਂ ਕਿਹਾ ਕਿ ਜਿਹੜੇ ਇਹਨਾਂ ਨੇ ਪੌਂਡਸ ਬਣਾਉਣੇ ਨੇ, ਸ਼ੈਲਟਰ ਬਣਾਉਣੇ ਨੇ, ਉਹ ਦਿਖਾਉਣ ਨੂੰ ਕਿਉਂ ਡਰ ਰਹੇ ਨੇ? ਐਡੀਸ਼ਨਲ ਇਹਨਾਂ ਨੇ ਇੱਕ ਚੀਜ਼ ਐਡ ਕੀਤੀ ਸੀਗੀ, ਜਿਹੜਾ ਡੌਗ ਸ਼ੈਲਟਰ ਦੇ ਵਿੱਚ ਆ ਗਿਆ, ਨਾ ਉਹ ਅਡਾਪਟ ਹੋਊਗਾ, ਨਾ ਕਿਸੇ ਨੂੰ ਦਿਖਾਇਆ ਜਾਊਗਾ। ਕਿਸ ਚੀਜ਼ ਦਾ ਡਰ ਹੈ ਦਿਖਾਣ ਐਨਜੀਓਜ਼ ਨੂੰ?
ਬੇਸਿਕਲੀ ਪਰਪਸ ਜਿਹੜਾ ਖਰਾਬ ਨੇ, ਜਿਹੜੇ ਹੈਲਦੀ ਨਹੀਂ ਹੈਗੇ। ਕਿੰਨੇ ਸਾਰੇ ਲੱਖਾਂ ਡੌਗੀਜ਼, ਕਿੰਨੇ ਸਾਰੇ ਹੈਲਦੀ ਡੌਗਸ ਨੇ, ਵੈਕਸੀਨੇਟਿਡ ਨੇ, ਸਟਰਲਾਈਜ਼ ਨੇ, ਉਹਨਾਂ ਦਾ ਕੀ ਕਸੂਰ ਹੈ ਜਿਹੜਾ ਉਹਨਾਂ ਨੂੰ ਵਾੜਿਆ ਜਾ ਰਿਹਾ ਵਿੱਚ?
ਸੜਕਾਂ ਤੇ ਪੈਰਾਲਾਈਜ਼।
ਤੁਹਾਡਾ ਤੁਹਾਡਾ ਬੇਸਿਕਲੀ ਸਵਾਲ ਇਹ ਹੈ ਕਿ ਜੇ ਸ਼ੈਲਟਰ ਹਾਊਸ ਬਣਾ ਵੀ ਦਿੱਤੇ ਤਾਂ ਉੱਥੇ ਉਹਨਾਂ ਦਾ ਖਾਣ ਪੀਣ ਦਾ, ਉਹਨਾਂ ਦੀ ਜ਼ਿੰਮੇਵਾਰੀ ਕੌਣ ਚੁੱਕੇਗਾ?
ਲਾਈਵ ਹੋਣਾ ਚਾਹੀਦਾ, ਕੈਮਰੇ ਲੱਗੇ ਹੋਣੇ ਚਾਹੀਦੇ ਨੇ। ਅਸੀਂ ਸਾਨੂੰ ਜਾਣ ਦੀ ਪਰਮਿਸ਼ਨ ਹੋਵੇ, ਕੋਈ ਵੀ ਬੰਦਾ ਜੋ ਐਨੀਮਲ, ਜਿਵੇਂ ਅਸੀਂ ਇੱਥੇ ਫੀਡ ਕਰਾਉਣੀ, ਅਗਰ ਚਾਹੀਏ ਤਾਂ ਉੱਥੇ ਜਾ ਕੇ ਵੀ ਅਸੀਂ ਉਹਨਾਂ ਨੂੰ ਫੀਡ ਕਰਾ ਸਕੀਏ, ਦੇਖ ਸਕੀਏ।
ਬਟ ਆਦੇਸ਼ ਦੇਤਾ, ਸਿੱਧਾ ਇਹ ਆਦੇਸ਼ ਦੇਤਾ ਕਿ ਨਾ ਤਾਂ ਉਹ ਡੌਗ ਉੱਥੋਂ ਸ਼ੈਲਟਰ ਚੋਂ ਕਦੀ ਵੀ ਬਾਹਰ ਆਏਗਾ, ਲਾਈਕ ਜਿੰਨੇ ਸਾਲ ਉਹ ਡੌਗ ਜੀਏਗਾ, ਨਾ ਉਹ ਬੱਚਾ ਕੋਈ ਅਡਾਪਟ ਕਰ ਸਕਦਾ ਹੈ, ਨਾ ਕੋਈ ਇਹ ਬੱਚੇ ਨੂੰ ਦੇਖਣ ਆ ਸਕਦਾ ਹੈ।
ਸਾਡੀ ਇਹ ਡਿਮਾਂਡ ਹੈ।
ਜੇ ਸਰਕਾਰ ਸ਼ੈਲਟਰਸ ਬਣਾ ਰਹੀ ਹੈ ਤਾਂ ਸਰਕਾਰ ਨੂੰ ਕਿਸ ਗੱਲ ਦਾ ਡਰ ਹੈ ਸਾਨੂੰ ਦਿਖਾਉਣ 'ਚ?
ਸਰ, ਸਰਕਾਰ ਨੇ
ਜੀ ਜੀ ਛਾਬੜਾ ਛਾਬੜਾ ਸਾਹਿਬ ਵੀ ਨੇ, ਸਮਾਜ ਸੇਵੀ ਨੇ, ਅਕਸਰ ਲੋਕਾਂ ਦੀ ਅਤੇ ਐਨੀਮਲਸ ਦੇ ਹੱਕ ਦੇ ਵਿੱਚ ਖੜਦੇ ਨੇ। ਅ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਰ। ਅ, ਸਰ, ਅੱਜ ਤੁਸੀਂ ਨਾਲ ਆਏ ਹੋ ਸਰ, ਕੀ ਮੋਟੋ ਕੀ ਹੈ ਇਹਨਾਂ ਬੇਜ਼ੁਬਾਨ ਜਾਨਵਰਾਂ ਦੇ ਹੱਕ ਦੇ ਵਿੱਚ?
ਮੋਟੋ ਬੜਾ ਸਿੰਪਲ ਹੈ।
ਜੀ।
ਮੋਟੋ ਹੈ ਸਾਡਾ ਦਿਲ, ਜੋ ਸਾਡੇ ਬੱਚਿਆਂ ਲਈ, ਜਿਵੇਂ ਅਸੀਂ ਆਪਣੇ ਘਰ 'ਚ ਬੱਚਿਆਂ ਨੂੰ ਪਿਆਰ ਕਰਦੇ ਆ ਨਾ, ਉਹ ਜਿਹੜੇ ਡੌਗਸ ਨੇ ਨਾ, ਉਹ ਵੀ ਸਾਡੇ ਬੱਚੇ ਹੈ, ਅਸੀਂ ਉਹਨਾਂ ਨੂੰ ਪਿਆਰ ਕਰਦੇ ਆ।
ਜੀ।
ਸਾਡਾ ਮੋਟੋ ਇਹ ਹੈ ਕਿ ਉਹ ਬੱਚਿਆਂ ਦੀ ਸੇਫਟੀ ਕੀ ਹੈ। ਮੇਰਾ ਘਰ, ਮੇਰਾ ਬੱਚਾ ਅਗਰ ਘਰੋਂ ਬਾਹਰ ਜਾਏਗਾ, ਮੈਨੂੰ ਹਮੇਸ਼ਾ ਚਿੰਤਾ ਹੋਏਗੀ, ਹਰ ਕਿਸੇ ਨੂੰ ਹੋਏਗੀ।
ਜੀ।
ਉਹ ਵੀ ਮੇਰਾ ਬੱਚਾ ਹੈ। ਜੇ ਉਹ ਘਰ ਦੇ ਬਾਹਰ ਜਾ ਰਿਹਾ ਹੈ, ਉਹ ਪਤਾ ਹੀ ਨਹੀਂ ਹੈ ਲਵਾਰਸ ਹੈ, ਕਿੱਥੇ ਹੈ, ਸਰਕਾਰ ਕਿੱਥੇ ਲੈ ਕੇ ਜਾ ਰਹੀ ਹੈ। ਸਾਡਾ ਅੱਜ ਦਾ ਜਿਹੜਾ ਮੋਟੋ ਹੈ, ਉਹ ਇੱਕੋ ਹੈ ਕਿ ਅਸੀਂ ਦਿੱਲੀ ਵਿੱਚ ਹਰ ਉਹ ਇਨਸਾਨ ਜਿਹੜਾ ਇਸ ਟਾਈਮ ਸੜਕਾਂ ਤੇ ਉਤਰਿਆ ਹੋਇਆ ਹੈ, ਉਹ ਡੌਗਸ ਲਵਰ, ਉਹ ਜਿਹੜੇ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹੈ, ਉਹ ਸਾਰਿਆਂ ਦੇ ਨਾਲ ਖੜੇ ਹੋਣਾ। ਅੱਜ ਲੁਧਿਆਣਾ ਉਹਨਾਂ ਦੇ ਨਾਲ ਖੜਾ ਹੈ, ਅੱਜ ਇਹ ਸਾਰੇ ਉਹਨਾਂ ਦੇ ਨਾਲ ਖੜੇ ਹੈ। ਇਹ ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਆਪਣੇ ਬੱਚਿਆਂ ਨੂੰ। ਔਰ ਦੂਸਰਾ, ਅਗਰ ਤੁਸੀਂ ਇਹ ਸਿੰਪਲੀ ਕਹਿਤਾ ਕਿ ਅਸੀਂ ਸ਼ੈਲਟਰ ਹਾਊਸ ਬਣਾਤਾ, ਉਹ ਸ਼ੈਲਟਰ ਹਾਊਸ ਕਿੱਥੇ ਹੈ?
ਜੀ।
ਉਹਦਾ ਪ੍ਰੂਫ ਕੀ ਹੈ?
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਠ ਹਫ਼ਤਿਆਂ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਬਣਾ ਦੇਵਾਂਗੇ।
ਅਜੇ ਬਣਾ ਦਵਾਂਗੇ, ਕੁੱਤੇ ਚੱਕਣੇ ਸ਼ੁਰੂ ਕਰਤੇ ਤੁਸੀਂ, ਉਹ ਜਾ ਕਿੱਥੇ ਰਹੇ ਨੇ ਫਿਰ? ਉਹ ਰੱਖ ਕਿੱਥੇ ਰਹੇ ਹੋ? ਕਿਸੇ ਦੇ ਘਰੇ ਜਾ ਰਹੇ ਨੇ? ਅਗਰ ਉਹ ਕਿਸੇ ਦੇ ਘਰ ਨਹੀਂ ਜਾ ਰਹੇ, ਕਿਸੇ ਸ਼ੈਲਟਰ ਹਾਊਸ 'ਚ ਨਹੀਂ ਜਾ ਰਹੇ, ਤੇ ਉਹ ਕਿੱਥੇ? ਉਹ ਸਾਨੂੰ ਡਰ ਹੈ ਕਿ ਉਹ ਡੰਪ ਹੋ ਰਹੇ ਨੇ। ਬੜਾ ਓਨੈਸਟ ਹੈਗਾ।
ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਉਹ ਖਿੱਚ ਕੇ ਲੈ ਕੇ ਜਾ ਰਿਹਾ ਹੁੰਦਾ।
ਠੀਕ ਹੈ, ਤੇ ਉਹ ਉਹ ਜਿਹੜੇ ਜਿਹੜੇ ਬੰਦੇ ਕੁੱਤੇ ਇਸ ਟਾਈਮ ਚੱਕ ਰਹੇ ਨੇ, ਦੇਖੋ ਉਹ ਵੀ ਇਨਸਾਨ ਨੇ, ਲੇਕਿਨ ਉਹ ਇਨਸਾਨੀਅਤ ਦਿਖਾ ਨਹੀਂ ਪਾ ਰਹੇ। ਉਹਨਾਂ ਦੇ ਉੱਪਰ ਜਿਹੜੀ ਰੂਲਸ ਐਂਡ ਰੈਗੂਲੇਸ਼ਨ ਹੈ, ਜਿਹੜੀ ਸਰਕਾਰ ਹੈ, ਉਹ ਉਹਨਾਂ ਤੇ ਪ੍ਰੈਸ਼ਰ ਬਿਲਡ ਕਰਕੇ ਬੈਠੀ ਹੈ। ਦੇਖੋ, ਇੱਕ ਇਨਸਾਨ ਦੀ ਗਲਤੀ ਹੈ, ਉਹਨੇ ਜੱਜਮੈਂਟ ਪਾਸ ਕਰਤਾ, ਠੀਕ ਹੈ ਨਾ? ਉਹ ਗਲਤੀ ਨਹੀਂ ਹੈਗੀ ਆ, ਹੋ ਸਕਦਾ ਅਗਲੇ ਦੇ ਦਿਮਾਗ 'ਚ ਕੁਛ ਏਦਾਂ ਦਾ ਆਇਆ ਹੋਵੇ ਕਿ ਉਹਨੇ ਪਾਸ ਕਰਤਾ, ਮੈਂ ਮੰਨ ਲੈਂਦਾ। ਲੇਕਿਨ ਉਹਦੇ ਪਿੱਛੇ ਅਗਰ ਤੁਸੀਂ ਇੱਕ ਜੱਜਮੈਂਟ ਪਾਸ ਕਰ ਰਹੇ ਹੋ, ਤੁਸੀਂ ਇੱਕ ਰੂਲ ਬੁੱਕ 'ਚ ਨੋਟ ਕਰ ਰਹੇ ਹੋ ਕਿ ਇਹਨਾਂ ਨੂੰ ਬਾਹਰ ਸ਼ਹਿਰ ਤੋਂ ਬਾਹਰ ਰੀਲੋਕੇਟ ਕੀਤਾ ਜਾਵੇ, ਉਹ ਬੱਚਿਆਂ ਨੂੰ ਸ਼ਹਿਰ ਤੋਂ ਬਾਹਰ ਰੀਲੋਕੇਟ ਤਾਂ ਕਰ ਰਹੇ ਹੋ, ਲੇਕਿਨ ਉਹਦੇ ਇੰਤਜ਼ਾਮ ਤਾਂ ਕਰ ਲਓ। ਇਹ ਤਾਂ ਉਹੀ ਗੱਲ ਹੋਈ, ਇੱਕ ਬਸਤੀ ਬਣੀ ਨਹੀਂ ਹੈ ਤੇ ਉੱਤੇ ਕਹਿੰਦਾ ਜੀ ਪਿੰਡ ਆ ਗਿਆ ਜੀ, ਲੋਕ ਆ ਗਏ। ਉਹ ਲੋਕ ਆ ਕੇ ਰਹਿਣਗੇ ਕਿੱਥੇ? ਉਹਨਾਂ ਦਾ ਖਾਣਾ ਪੀਣਾ, ਉਹ ਵੀ ਜਾਨ ਹੈ, ਰੱਬ ਵੱਲੋਂ ਦਿੱਤੀ ਹੋਈ ਇੱਕ ਬਖਸ਼ਿਸ਼ ਹੈ।
ਸਰ ਉਹ ਬਿਲਕੁਲ ਬਿਲਕੁਲ
ਦੇਖੋ, ਕਹਿੰਦੇ ਆ ਕਿ ਅਗਰ ਡੌਗਸ ਅਗਰ ਅੱਜ ਤੁਸੀਂ ਇਹ ਸੜਕਾਂ ਤੋਂ ਚੱਕ ਕੇ ਲੈ ਜਾਓ, ਰਾਤ ਨੂੰ ਜਦੋਂ ਤੁਹਾਡੀ ਗਲੀਆਂ 'ਚ ਚੋਰ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਕੌਣ ਅਗਾਹ ਕਰਦਾ? ਅਸੀਂ ਸਾਰੇ ਤਾਂ ਸੁੱਤੇ ਹੁੰਦੇ ਆ। ਉਹ ਜਦੋਂ ਉਹ ਸਾਰੇ ਇਕੱਠੇ ਹੋ ਕੇ ਤੁਹਾਨੂੰ ਦੱਸਦੇ ਨੇ ਕਿ ਚੋਰ ਆਇਆ, ਚੋਰ ਆਇਆ, ਤਾਂ ਹੀ ਪਤਾ ਲੱਗਦਾ ਨਾ ਚੋਰ ਆਇਆ। ਉਹ ਚੋਰੀ ਦੀ ਜ਼ਿੰਮੇਵਾਰੀ ਕੌਣ ਲਏਗਾ? ਅੱਜ ਸਰਕਾਰਾਂ ਤਾਂ ਚੋਰੀ ਦੀ ਜ਼ਿੰਮੇਵਾਰੀ ਨਹੀਂ ਲੈਂਦੀਆਂ। ਰੋਜ਼ ਘਰਾਂ 'ਚ ਚੋਰੀਆਂ ਹੋ ਰਹੀਆਂ। ਤੁਸੀਂ ਦੇਖੋ, ਜਿਨ੍ਹਾਂ ਦੇ ਘਰ ਡੌਗਸ ਹੈ, ਉਹਨਾਂ ਦੇ ਘਰ ਕੋਈ ਚੋਰੀ ਨਹੀਂ ਹੁੰਦੀ ਜਲਦੀ, ਨਹੀਂ ਹੁੰਦੀ ਨਾ।
ਸਰ
ਤੇ ਇਹ ਉਹ ਨੇ ਜਿਹੜੇ ਹਰ ਘਰ ਦੀ ਰਖਵਾਲੀ ਕਰਦੇ ਆ, ਤੇ ਕਿੱਥੇ ਅੱਜ ਫਿਰ ਜਿਹੜੀ ਚੋਰੀ ਹੋ ਜਿਹੜੀ
ਚੱਲ ਇੱਕ ਮਿੰਟ
ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਹਰ ਘਰ ਦੀ ਰਖਵਾਲੀ ਕਰਦੇ ਆ, ਅੱਜ ਉਹਨਾਂ ਦਾ ਘਰ ਜਿਹੜਾ ਹੈ ਉਜਾੜਿਆ ਜਾ ਰਿਹਾ।
ਹਰ ਕਿਸੇ ਦਾ ਘਰ ਉਜਾੜ ਉਜਾੜਿਆ ਜਾ ਰਿਹਾ। ਦੇਖੋ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡਾ ਪਿਆਰ ਉਜਾੜਿਆ ਜਾ ਰਿਹਾ।
ਸਰ ਇੱਕ ਮਿੰਟ,
ਅਸੀਂ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਹਾਂ, ਠੀਕ ਹੈ ਨਾ?
ਮੈਂਟਲ ਸਾਨੂੰ ਡਿਸਟਰਬ ਕੀਤਾ ਜਾ ਰਿਹਾ।
ਸਾਨੂੰ ਸਾਨੂੰ ਇਹ ਪ੍ਰੋਬਲਮ ਹੈ।
ਔਰ ਸਰ ਇੱਕ ਮਿੰਟ, ਦੇਖੋ ਜਦੋਂ ਡੌਗ ਚੱਕਦੇ ਆ, ਕਿੰਨੇ ਡੌਗ ਚੱਕੇ ਇਕੱਠੇ, ਉਹਨਾਂ ਨੂੰ ਸ਼ੈਲਟਰ 'ਚ ਮਾਰਿਆ, ਆਹ ਹਾਲ ਹੋਏਗਾ ਉਹਨਾਂ ਦਾ ਇਕੱਠਿਆਂ ਦਾ।
ਜੀ ਜੀ ਇੱਧਰ
ਕੀ ਉਹ ਰੋਟੀ ਕਿੱਦਾਂ ਦੇਣਗੇ ਉਹਨਾਂ ਨੂੰ? ਪਹਿਲੇ ਦੱਸੋ ਮੈਨੂੰ, ਇੰਨੀ ਭੀੜ 'ਚ ਬੱਚਿਆਂ ਨੂੰ ਖਾਣਾ ਕਿੱਦਾਂ ਦੇਣਗੇ? ਇਹ ਆਪਸ 'ਚ ਵੱਢਣਗੇ ਆਪਸ
ਅਨਰੀਅਲਿਸਟਿਕ ਗੱਲਾਂ ਨੇ,
ਦੇਖੋ, ਰੀਅਲਿਸਟਿਕ ਵਿੱਚ ਆਈਏ, ਇੱਕ ਇੰਟਰਨੈਟ ਤੇ ਬੜੀ ਵਾਇਰਲ ਵੀਡੀਓ ਹੋਈ ਕਿ ਡੌਗ ਸ਼ੈਲਟਰ ਹਾਊਸ ਹੈ, ਉਹ ਈਰਾਨ ਜਾਂ ਇਰਾਕ ਦੀ ਇੱਕ ਵੀਡੀਓ ਹੈ।
'ਚ। ਹਾਂ ਹਾਂ ਦੱਸੋ ਕਿੱਦਾਂ ਦੇਣਗੇ, ਦੱਸੋ।
ਉਹ ਡੌਗ ਸ਼ੈਲਟਰ ਹਾਊਸ 'ਚ ਇੱਕ ਬੰਦਾ ਜਾਂਦਾ ਰੋਟੀ ਪਾਉਣ ਤੇ ਉੱਥੇ ਦਸ ਹਜ਼ਾਰ ਡੌਗਸ ਨੇ। ਇੱਕ ਰੋਟੀ ਲਈ ਉਹ ਸਿਰਫ ਦਸ ਵੀਹ ਰੋਟੀਆਂ ਪਾਣ ਗਏ ਹੈ। ਤੁਸੀਂ ਸੋਚੋ, ਇੱਕ ਰੋਟੀ ਲਈ।
ਤਾਂ ਤੁਹਾਡਾ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇੰਡੀਆ ਦੇ ਜਿਹੜੇ ਇਹ ਬੇਜ਼ੁਬਾਨ ਜਾਨਵਰ ਨੇ, ਜਿਹੜੇ ਇਮਾਨਦਾਰੀ ਦੀ ਮਿਸਾਲ ਜਿਹਨਾਂ ਨੂੰ ਕਿਹਾ ਜਾਂਦਾ, ਉਹਨਾਂ ਨਾਲ ਵੀ ਇਦਾਂ ਹੋ ਸਕਦਾ।
ਇਹ ਹੋ ਸਕਦਾ ਨਹੀਂ ਹੈ, ਇੱਥੇ ਹੋ ਰਿਹਾ ਹੈ।
ਡੌਗ
ਇਹ ਇਹ ਜਿਹੜੇ ਇਹ ਸਾਰੇ ਲੋਕ ਸੜਕਾਂ ਤੇ ਉਤਰੇ ਆ ਨਾ, ਇਹ ਹੋ ਰਿਹਾ ਇਸੇ ਲਈ ਉਤਰੇ ਨੇ, ਠੀਕ ਹੈ ਨਾ?
ਸਰ ਜਿਹੜੇ ਡੌਗ ਚੱਕ ਰਹੇ ਨਾ ਬੰਦੇ, ਉਹ ਡੌਗ ਲਵਰ ਨਹੀਂ ਹੈਗੇ। ਜਿਹੜੇ ਡੌਗ ਚੱਕ ਰਹੇ, ਖਿੱਚ ਰਹੇ ਆ, ਉਹਨਾਂ ਨੂੰ ਫੜ ਰਹੇ ਆ, ਉਹਨਾਂ ਨੂੰ ਸੁੱਟ ਰਹੇ ਆ, ਉਹ ਡੌਗ ਲਵਰ ਥੋੜੀ ਹੈ। ਉਹਨਾਂ ਨੇ ਸਿਰਫ ਹਾਇਰ ਕੀਤੇ ਹੋਏ ਬੰਦੇ।
ਅਸੀਂ ਕੋਈ ਡੌਗ ਰੈਸਕਿਊ ਕਰਦੇ ਹਾਂ, ਠੀਕ ਹੈ, ਅਸੀਂ ਸਾਰੇ ਫੀਡਰਸ ਤੇ ਰੈਸਕਿਊਅਰਸ ਹਾਂ ਇੱਥੇ। ਅਸੀਂ ਖੁਦ ਆਪਣੇ ਹੱਥਾਂ ਨਾਲ ਕੀੜੇ ਪਏ ਹੋਏ ਡੌਗ, ਐਕਸੀਡੈਂਟਲ ਡੌਗਸ ਚੱਕਦੇ ਹਾਂ। ਸਾਨੂੰ ਇੱਕ ਡੌਗ ਤੇ ਕਈ ਵਾਰ ਪੰਜ ਪੰਜ ਘੰਟੇ, ਛੇ ਛੇ ਘੰਟੇ ਵੀ ਲੱਗਦੇ ਆ। ਦਿੱਲੀ ਵਾਲਿਆਂ ਨੇ, ਇਹਨਾਂ ਨੇ ਐਮਸੀਡੀ ਨੇ ਕੁਝ ਦਿਨਾਂ ਵਿੱਚ ਸੱਤ ਸੌ ਡੌਗ ਚੱਕ ਲਿਆ। ਤੁਸੀਂ ਵੀਡੀਓਜ਼ ਦੇਖੋ, ਕੈਚਰ ਪਾ ਪਾ ਕੇ ਕਿਸ ਤਰ੍ਹਾਂ ਉਹਨਾਂ ਨੂੰ ਚੱਕੇ ਜਾ ਰਹੇ ਆ। ਵਿੱਚ ਪ੍ਰੈਗਨੈਂਟ ਡੌਗਸ ਵੀ ਹੋਣਗੀਆਂ, ਵਿੱਚ ਲੈਕਟੇਟਿੰਗ ਮਦਰਸ ਵੀ ਹੈਗੀਆਂ ਨੇ। ਉਹਨਾਂ ਕੱਲ ਦੀ ਵੀਡੀਓ ਵਾਇਰਲ ਹੋਈ ਹੈ, ਇੱਕ ਮਦਰ ਆਪਣੇ ਬੱਚਿਆਂ ਨੂੰ ਫੀਡ ਕਰਾ ਰਹੀ ਹੈ ਫੀਡ ਕਰਾ ਰਹੀ ਹੈ ਉਹਦੇ ਬੱਚਿਆਂ ਤੋਂ ਉਹਨੂੰ ਖਿੱਚ ਕੇ ਉਹ ਮਦਰ ਨੂੰ ਚੱਕ ਕੇ ਲੈ ਕੇ ਪੱਪੀਜ਼ ਨੂੰ ਉੱਥੇ ਸੁੱਟਤੇ। ਕੀ ਇਹ ਇਨਸਾਨੀਅਤ ਹੈ?
ਅੱਛਾ, ਤੁਹਾਨੂੰ ਇੱਕ ਗੱਲ ਹੋਰ ਵੀ ਹੈ, ਜਿਵੇਂ ਤੁਸੀਂ ਸਾਰੇ ਇਕੱਠੇ ਹੋਏ ਹੋ, ਸਾਰੇ ਡੌਗ ਲਵਰ ਕਹਿ ਰਹੇ ਹੋ, ਐਨੀਮਲ ਲਵਰ ਕਹਿ ਰਹੇ ਹੋ, ਤੁਹਾਡੇ ਨਾਲ ਕੋਈ ਜਿਵੇਂ ਵਿਰੋਧ ਵੀ ਕਰਦਾ ਨਜ਼ਰ ਆਇਆ? ਜਿਵੇਂ ਕਈ ਵਾਰੀ ਕਹਿੰਦੇ ਕਿ ਬੱਚਿਆਂ ਨੂੰ ਫੜ ਲੈਂਦੇ ਆ।
ਮੈਂ ਮੈਂ ਤੁਹਾਨੂੰ ਇੱਕ ਗੱਲ ਕਵਾਂ, ਇੱਥੇ ਐਨੀਮਲ ਲਵਰ ਬਾਅਦ ਚ ਨੇ,
ਜੀ
ਹਿਊਮੈਨਿਟੀ ਪਹਿਲਾਂ ਰੱਖਦੇ ਆ।
ਇੱਥੇ ਹਿਊਮੈਨਿਟੀ ਪਹਿਲਾਂ ਰੱਖਦੇ ਆ ਜੀ।
ਆਹ ਦੇਖੋ ਕਿੱਦਾਂ ਡੌਗ ਨੂੰ ਅਸੀਂ,
ਇਹ ਹਿਊਮਨ ਕਾਈਂਡ ਵਾਲੇ ਲੋਕ ਇਕੱਠੇ ਹੋਏ ਆ, ਜਿਨ੍ਹਾਂ ਦੇ ਦਿਲ 'ਚ ਫੀਲਿੰਗਸ ਨੇ, ਜੋ ਜਾਣਦੇ ਹੈ ਕਿ ਹਿਊਮੈਨਿਟੀ ਕੀ ਹੈ, ਲੋਕਾਂ ਦਾ ਭਲਾ ਰੱਖਣਾ, ਉਹਨਾਂ ਦਾ ਸੋਚਣਾ ਕੀ ਹੈ।
ਸਰ
ਇਹ ਚੰਗੀ ਸੋਚ ਦੇ ਮਾਲਕ ਨੇ।
ਡੌਗ ਨੂੰ ਕੱਢ ਰਹੇ ਆ
ਕਹਿੰਦੇ ਜੀ ਦੁਨੀਆ 'ਚ ਪੰਜਾਹ ਪਰਸੈਂਟ ਲੋਕ ਪੋਜ਼ਿਟਿਵ ਨੇ, ਦੁਨੀਆ ਦੇ ਪੰਜਾਹ ਪਰਸੈਂਟ ਲੋਕ ਲੈਸ ਪੋਜ਼ਿਟਿਵ ਨੇ। ਇਹ ਉਹ ਪੰਜਾਹ ਪਰਸੈਂਟ ਲੋਕ ਪੋਜ਼ਿਟਿਵ ਨੇ ਜਿੰਨਾ ਕਰਕੇ ਦੁਨੀਆ ਦਾ ਬੈਲੈਂਸ ਬਣਿਆ ਹੋਇਆ ਹੈ, ਠੀਕ ਹੈ।
ਨਹੀਂ ਨਹੀਂ
ਤੇ ਇਹ ਜਿਹੜੇ ਸਾਡੀ ਫੈਮਿਲੀ ਦੇ ਮੈਂਬਰ, ਅਸੀਂ ਜਿਨ੍ਹਾਂ ਨੂੰ ਕਹਿੰਦੇ ਆ ਡੌਗ ਲਵਰਸ ਨੇ, ਕਈ ਲੋਕ ਵੀਡੀਓਜ਼ ਦੇ ਨੀਚੇ ਆ ਕੇ ਮੈਸੇਜ ਪਾਉਂਦੇ, ਇਹਨਾਂ ਨੂੰ ਘਰੇ ਲੈ ਜਾਓ। ਅਰੇ ਸਾਨੂੰ ਸਰਕਾਰ ਮੌਕਾ ਦਵੇ, ਅਸੀਂ ਇਹਨਾਂ ਨੂੰ ਘਰੇ ਵੀ ਲੈ ਜਾਈਏ, ਸਾਨੂੰ ਕੋਈ ਉਹ ਨਹੀਂ ਹੈਗਾ। ਬਟ ਇਹ ਕੰਮ ਸਰਕਾਰ, ਇਹ ਰੌਲਾ ਕੀ ਹੈ?
ਇਹ ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਜਿਹੜਾ ਕੰਮ ਹੈ ਸਰਕਾਰ ਦਾ ਕੰਮ ਹੈ, ਇਹ ਸਰਕਾਰ ਦਾ ਡਿਵੀਜ਼ਨ ਹੈ ਐਨੀਮਲ ਦੇ ਉੱਤੇ, ਉਹਦੇ ਉੱਤੇ ਉਹਨਾਂ ਦਾ ਇੱਕ ਡਿਵੀਜ਼ਨ ਹੈ, ਉਹਦੀ ਰਿਸਪੌਂਸਿਬਿਲਟੀ ਹੈ। ਇਹ ਮਿਨਿਸਟਰਸ ਦੀ ਰਿਸਪੌਂਸਿਬਿਲਟੀ ਹੈ, ਗਵਰਨਮੈਂਟ ਦੀ ਰਿਸਪੌਂਸਿਬਿਲਟੀ ਹੈ, ਐਮਸੀਡੀ ਦੀ ਰਿਸਪੌਂਸਿਬਿਲਟੀ ਹੈ। ਜਦੋਂ ਉਹ ਆਪਣੀ ਰਿਸਪੌਂਸਿਬਿਲਟੀ ਪੂਰੀ ਨਹੀਂ ਕਰਦੇ ਤੇ ਲੋਕਾਂ ਨੂੰ ਸੜਕਾਂ ਤੇ ਉਤਰਨਾ ਹੀ ਪੈਂਦਾ ਹੈ। ਅੱਜ ਦਿੱਲੀ ਇੰਨੀ ਵੱਡੀ ਮੂਵਮੈਂਟ ਬਣ ਗਈ ਹੈ, ਉਹ ਨੈਸ਼ਨਲ ਮੂਵਮੈਂਟ ਹੈ। ਅਸੀਂ ਉਹ ਮੂਵਮੈਂਟ ਦੇ ਨਾਲ ਖੜੇ ਹੋਏ ਹਾਂ ਇੱਥੇ। ਉਹ ਕਿਉਂ ਖੜੇ ਹੋਏ ਹਾਂ? ਕਿਉਂਕਿ ਸਾਡੇ ਅੰਦਰ ਵੀ ਉਹੀ ਇਨਸਾਨੀਅਤ ਹੈ, ਉਹੀ ਪਿਆਰ ਹੈ। ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਅਸੀਂ ਉਹ ਡੌਗਸ ਨੂੰ ਵੀ ਉਦਾਂ ਹੀ ਪਿਆਰ ਕਰਦੇ ਹਾਂ, ਕਿਉਂਕਿ ਉਹਨਾਂ 'ਚ ਵੀ ਰੱਬ ਦੀ, ਪਰਮਾਤਮਾ ਦੀ ਦਿੱਤੀ ਉਹੀ ਜਾਨ ਹੈ ਜੋ ਸਾਡੇ ਅੰਦਰ ਹੈ, ਉਹੀ ਜਾਨ ਹੈ।
ਸਰ ਭਗਵੰਤ ਮਾਨ
ਦੇਸ਼ ਵਿੱਚ ਕਿੰਨੀ ਬੇਰੋਜ਼ਗਾਰੀ ਹੈ, ਅਨਇੰਪਲੋਇਮੈਂਟ ਹੈ, ਗਰੀਬੀ ਹੈ, ਮਤਲਬ ਐਜੂਕੇਸ਼ਨ ਦੇ ਨਾਮ ਤੇ ਠੱਗਿਆ ਜਾ ਰਿਹਾ, ਹਸਪੀਟਲਸ ਦੇ ਨਾਮ ਤੇ ਕਿੰਨੀ ਕਰਪਸ਼ਨ ਹੈ, ਸਰਕਾਰ ਉਸ ਰੇਪ ਕਿੰਨੇ ਹੋ ਰਹੇ ਹੈ। ਨਿਰਭਿਆ ਰੇਪ ਕੇਸ ਹੋਇਆ, ਤਿੰਨ ਸਾਲ ਤੱਕ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਗਈ। ਉਹਨਾਂ ਨੂੰ ਸਜ਼ਾ ਇੰਨੇ, ਮਤਲਬ ਉਹਨਾਂ ਨੇ ਇੰਨਾ ਦਰਦਨਾਕ, ਖੌਫਨਾਕ ਕ੍ਰਾਈਮ ਕੀਤਾ, ਉਹ ਸਜ਼ਾ ਸੁਣਾਉਣ 'ਚ ਸਰਕਾਰ ਨੂੰ ਤਿੰਨ ਸਾਲ ਲੱਗੇ ਤੇ ਇੱਥੇ ਲੱਖਾਂ ਲਾਈਫਸ ਦਾ ਫੈਸਲਾ ਲੈਣ ਲਈ ਸਰਕਾਰ ਨੂੰ ਸਿਰਫ ਸਾਨੂੰ ਅੱਠ ਹਫ਼ਤੇ ਦਿੱਤੇ ਜਾ ਰਹੇ ਹੈ।
ਜੀ, ਇੱਕ ਵੀਡੀਓ ਵੀ ਮੈਡਮ ਦਿਖਾ ਰਹੇ ਨੇ ਕਿ ਕਿੱਦਾਂ ਵੀਡੀਓ ਜਦੋਂ ਕਰਦੇ ਹੋਏ ਨੁਕਸਾਨੇ ਵੀ ਜਾਂਦੇ ਨੇ।
ਕੱਲ ਇਹ ਕੱਲ ਦੀ ਵੀਡੀਓ ਆਹ ਦੇਖੋ ਜੀ, ਕੱਲ ਕੱਲ ਦੀ ਵੀਡੀਓ ਹੈ, ਬੱਚੇ ਨੂੰ ਅਸੀਂ ਕਿਸ ਤਰ੍ਹਾਂ ਕੱਢਿਆ ਦੇਖੋ ਸੜਕਾਂ ਤੇ। ਅਸੀਂ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਾਹਿਬ, ਸਾਨੂੰ ਪਤਾ ਵਾ ਕਿ ਤੁਹਾਨੂੰ ਲੋਕੀ ਵੀ ਪਰੇਸ਼ਾਨ ਕਰਦੇ ਹੋਣੇ ਆ ਕਿ ਕੁੱਤਿਆਂ ਨੂੰ ਚੱਕੋ, ਇਹ ਕਰੋ, ਪਲੀਜ਼ ਸਾਡੇ ਨਾਲ ਅੱਧੇ ਕੁ ਘੰਟੇ ਦੀ ਮੀਟਿੰਗ ਰੱਖ ਲਓ।
ਹੂੰ ਜੀ
ਅਸੀਂ ਤੁਹਾਨੂੰ ਇਸ ਤਰ੍ਹਾਂ ਦੇ ਮਤਲਬ ਉਹ ਦੱਸਾਂਗੇ ਨਾ, ਮਤਲਬ ਜੋ ਵੀ ਸਾਡੇ ਦਿਮਾਗ 'ਚ ਹੈ ਕਿ ਤੁਸੀਂ ਕੀ ਕਰ ਸਕਦੇ ਹੋ ਜਿਨ੍ਹਾਂ ਨਾਲ ਇਹ ਬੱਚਿਆਂ ਦਾ ਭਲਾ। ਦੇਖੋ ਕਿੱਦਾਂ ਕੱਢ ਰਹੇ ਆਹ ਦੇਖੋ ਬੱਚਾ, ਆਹ ਹਾਲ ਦੇਖੋ ਬੱਚੇ ਦਾ, ਆਹ ਦੇਖੋ ਗੱਡੀ ਦੇ ਥੱਲੇ ਹੈ।
ਜੀ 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 ਜੀ
ਤੇ ਇਹਨਾਂ ਨੂੰ ਜੰਗਲ ਵਿੱਚ ਛੱਡ ਕੇ ਫਿਰ ਕੌਣ ਦੇਖੂਗਾ ਇਹਨਾਂ ਦਾ ਟ੍ਰੀਟਮੈਂਟ ਕੌਣ ਕਰਾਏਗਾ ਜੇ ਜੰਗਲ ਵਿੱਚ ਛੱਡਦੇ ਪਏ ਆ?
ਹੈ ਇਹਨਾਂ ਨੂੰ ਇਹ ਇਹ ਜੇ ਉਹਨਾਂ ਦੇ ਹੱਥੋਂ ਡੌਗ ਛੁੱਟਦੇ ਆ, ਉਹ ਦੂਸਰੀ ਗਲੀਆਂ 'ਚ ਜਾਂਦੇ ਆ, ਦੂਸਰੀ ਗਲੀਆਂ ਦੇ ਵਿੱਚ ਬੱਚਿਆਂ ਦਾ ਆਹ ਹਾਲ ਹੁੰਦਾ ਦੇਖੋ।
ਜੀ ਤਾਂ
ਠੀਕ ਹੈ, ਸਾਡੀਆਂ ਇਹ ਗੱਲਾਂ ਸਭ ਬਾਅਦ ਚੋਂ ਹੈ, ਭਗਵੰਤ ਮਾਨ ਸਾਹਿਬ ਨੂੰ ਅਸੀਂ ਮਿਲਾਂਗੇ, ਲੇਕਿਨ ਹੁਣ ਜੋ ਸਾਡਾ ਮੁੱਦਾ ਹੈ ਨਾ ਕਿ ਉਹਨਾਂ ਨੂੰ ਆਪਣਾ ਆਰਡਰ ਵਾਪਸ ਲੈਣ, ਉਹਨਾਂ ਨੂੰ ਆਰਡਰ ਨੂੰ ਕੈਨਸਲ ਕਰਨ।
ਤਾਂ ਤੁਸੀਂ ਆਵਾਜ਼ ਦਿੱਲੀ ਤੱਕ ਪਹੁੰਚਾਣੀ ਚਾਹੁੰਦੇ ਹੋ?
ਬਿਲਕੁਲ, ਅਸੀਂ ਅਸੀਂ ਦਿੱਲੀ ਦੇ ਨਾਲ ਹਾਂ, ਬਿਲਕੁਲ।
ਇਹ ਆਵਾਜ਼ ਆਲਰੇਡੀ ਦਿੱਲੀ ਤੱਕ ਪਹੁੰਚ ਚੁੱਕੀ ਹੈ। ਇਹ ਅੱਜ ਦੀ ਡੇਟ ਵਿੱਚ ਦਿੱਲੀ ਦੀ ਮੂਵਮੈਂਟ ਨਹੀਂ ਹੈ, ਇਹ ਨੈਸ਼ਨਲ ਮੂਵਮੈਂਟ ਹੈ।
ਹਾਂਜੀ,
ਇਹ ਹੋਰ ਵਧੇਗੀ, ਅੱਜ ਸਰਕਾਰ ਦਿੱਲੀ ਦੀ ਚਾਵੇ ਤੇ ਅਗਲੇ ਤਿੰਨ ਚਾਰ ਦਿਨਾਂ ਦੇ ਅੰਦਰ ਆਪਣਾ ਫੈਸਲਾ ਰੱਖ ਕੇ ਇਹ ਮੂਵਮੈਂਟ ਨੂੰ ਇੰਟਰਨੈਸ਼ਨਲ ਮੂਵਮੈਂਟ ਬਣਨ ਤੋਂ ਰੋਕ ਸਕਦੀ ਹੈ।
ਵੀ ਅਸੀਂ ਅਸੀਂ ਸੜਕਾਂ ਤੇ ਦੇਖੋ, ਹਾਂਜੀ,
ਲੇਕਿਨ ਜੇ ਇਹ ਨੈਸ਼ਨਲ ਮੂਵਮੈਂਟ ਬਣ ਗਈ, ਮੈਂ ਤੁਹਾਨੂੰ ਇਹ ਵਾਅਦਾ ਕਰਦਾ, ਅੱਜ ਮੈਂ ਵੀ ਸੜਕ ਤੇ ਸਿਰਫ ਬੱਚਿਆਂ ਕਰਕੇ ਆਇਆ, ਮੇਰੇ ਵਰਗੇ ਬਹੁਤ ਲੋਕ ਹੈ ਜੋ ਪਿਆਰ ਕਰਦੇ ਆ, ਸਾਰੇ ਬਹੁਤ ਪਿਆਰ ਕਰਦੇ ਆ।
ਬਣ ਗਿਆ।
ਤੁਸੀਂ ਇਹ ਦੇਖ ਲੈਣਾ, ਬੱਚਿਆਂ ਲਈ ਅੱਜ ਜਿਹੜੀ ਮੂਵਮੈਂਟ ਬਣਨ ਵਾਲੀ ਹੈ ਨਾ, ਉਹ ਨੈਸ਼ਨਲ ਮੂਵਮੈਂਟ ਪੂਰਾ ਹਿੰਦੁਸਤਾਨ, ਪੂਰਾ ਭਾਰਤ ਦੇਖੇਗਾ, ਪੂਰੀ ਦੁਨੀਆ ਦੇਖੇਗੀ।
ਨਹੀਂ ਚੱਕਣਾ, ਨਹੀਂ ਚੱਕਣਾ।
ਉਹ ਦਿੱਲੀ ਦੀ ਮੂਵਮੈਂਟ ਪਹਿਲਾਂ ਵੀ ਇੱਕ ਵਾਰ ਯਾਦ ਹੈ, ਆਜ਼ਾਦੀ ਦੇ ਟਾਈਮ ਤੇ ਵੀ ਲਹਿਰਾਂ ਸ਼ੁਰੂ ਹੋਈਆਂ ਸੀ। ਇਹ ਸਮਝ ਲਓ ਉਹੀ ਲਹਿਰ ਹੈ, ਇਹ ਦੁਬਾਰਾ ਸ਼ੁਰੂ ਹੋਏਗੀ ਤੇ ਸਰਕਾਰਾਂ ਹਿਲ ਜਾਣਗੀਆਂ।
ਬੇਜ਼ੁਬਾਨ, ਬੇਜ਼ੁਬਾਨ, ਹਾਂ,
ਅੱਜ ਜੇ ਸਰਕਾਰਾਂ ਨੇ ਇਹਦਾ ਸਹੀ ਤਰੀਕੇ ਨਾਲ ਸੋਲੂਸ਼ਨ ਨਹੀਂ ਕੱਢਿਆ, ਸਮੇਂ ਸਿਰ ਨਹੀਂ ਕੱਢਿਆ, ਤੇ ਇਹ ਮੂਵਮੈਂਟ ਸੰਭਾਲੀ ਨਹੀਂ ਜਾਣੀ।
ਇਹ ਬੇਜ਼ੁਬਾਨ, ਇਹ ਬੇਜ਼ੁਬਾਨ ਨਹੀਂ ਹੈ।
ਮੈਂ ਕੁਝ ਬੋਲਣਾ ਚਾਹੂੰਗਾ। ਹਾਂਜੀ, ਮੈਂ ਇੱਕ ਮਿੰਟ, ਮੈਂ ਐਸਟਰੋ ਨਿਊਮਰੋਲੋਜਿਸਟ ਹਾਂ ਤੇ ਡੌਗ ਦਾ ਸਾਡੇ ਜੀਵਨ 'ਚ ਕੀ ਮਹੱਤਵ ਹੈ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ।
ਹਾਂਜੀ ਹਾਂਜੀ ਜੀ।
ਹਰ ਪੁਲਿਸ ਡਿਪਾਰਟਮੈਂਟ 'ਚ ਡੌਗ ਹੁੰਦਾ ਵਾ।
ਜੀ
ਡੌਗ ਤੋਂ ਬਿਨਾ ਨਾ ਉਹ ਬੰਦਾ ਲੱਭ ਨਹੀਂ ਸਕਦੇ, ਜਿਹੜੀ ਮਰਜ਼ੀ ਪੁਲਿਸ ਦਾ ਬੰਦਾ ਆ ਜਾਵੇ ਆਪਣੇ ਆਪ 'ਚ। ਹੁਣ ਸੁਣੋ, ਡੌਗ ਰਾਹੂ ਕੇਤੂ ਦਾ ਕਾਰਕ ਆ।
ਜੀ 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 ਜੀ
ਭਾਜੀ ਨੇ ਇੱਕ ਗੱਲ ਕਹੀ ਕਿ ਲੋਕ ਕੁੱਤਿਆਂ ਨੂੰ ਜਦੋਂ ਕਹਿੰਦੇ ਨਾ ਉਪਾਅ ਕਰਾਉਣਾ ਹੁੰਦਾ ਹੈਨਾ, ਤੇ ਉਸ ਟਾਈਮ ਯਾਦ ਆਂਦਾ ਇਹੀ ਡੌਗ।
ਹਾਂਜੀ,
ਜੀ ਜੀ ਜੀ
ਇਹ ਉਪਾਅ ਕੀ ਹੁੰਦਾ ਜੀ? ਇਹ ਉਪਾਅ ਹੁੰਦਾ ਹੈ ਕਿ ਮੇਰੇ ਘਰ ਦਾ ਕਲੇਸ਼ ਉਹ ਆਪਣੇ ਤੇ ਲੈ ਲੈਣ, ਹੈ ਉਸ ਟਾਈਮ ਉਸ ਟਾਈਮ ਉਹੀ ਯਾਦ ਆਂਦਾ।
ਸਾਡੇ ਬੱਚੇ ਵਿਦੇਸ਼ਾਂ, ਸਾਡੇ ਸੁਣੋ, ਸਾਡੇ।
ਤਾਂ ਜ਼ਰੂਰ ਮੈਮ, ਤੁਸੀਂ ਆਏ ਹੋ, ਇਹਨਾਂ ਪਸੀਨੇ ਦੇ ਵਿੱਚ ਵੀ ਹੋ, ਕਿਉਂਕਿ ਕਿਸ ਲਈ ਲੜ ਰਹੇ ਹੋ? ਇਹਨਾਂ ਬੇਜ਼ੁਬਾਨ ਜਾਨਵਰਾਂ ਦੇ ਲਈ ਤੁਸੀਂ ਆਵਾਜ਼ ਚੱਕ ਰਹੇ ਹੋ।
ਬਿਲਕੁਲ ਚੱਕ ਰਹੇ ਹਾਂ, ਚੱਕਣੀ ਬਣਦੀ ਵੀ ਹੈ ਸਾਡੀ ਸਾਰਿਆਂ ਦੀ। ਇਹ ਸਾਡੇ ਹੀ ਬੱਚੇ ਨੇ, ਜੇ ਸਾਡੇ ਅੰਦਰ ਜਾਨ ਹੈ, ਉਹਨਾਂ ਅੰਦਰ ਵੀ ਹੈਗੀ ਹੈ।
ਜੀ
ਦੇਖੋ, ਸ- ਅਸੀਂ ਸਾਰਿਆਂ ਦੀ ਪ੍ਰੋਬਲਮ ਸਮਝਦੇ ਹਾਂ। ਕਈ ਲੋਕ ਨਹੀਂ ਪਸੰਦ ਕਰਦੇ, ਠੀਕ ਹੈ, ਕਿ ਉਹਨਾਂ ਦੇ ਘਰ ਦੇ ਬਾਹਰ ਡੌਗਸ ਆ ਰਹੇ ਨੇ। ਕੋਈ ਐਗਰੈਸਿਵ ਹੁੰਦੇ ਵੀ ਨੇ, ਅਸੀਂ ਆਪ ਐਡਮਿਟ ਕਰਦੇ ਹਾਂ, ਪਰ ਉਹ ਐਗਰੈਸਿਵ ਕਿਉਂ ਨੇ? ਅਸੀਂ ਗਾਰਡਨ 'ਚ ਜਾਂਦੇ ਹਾਂ। ਮੈਂ ਅੱਜ ਵੀ ਚੈਲੰਜ ਕਰਦੀ ਹਾਂ, ਜਿਹੜੇ ਵੀ ਇਹ ਵੀਡੀਓ ਦੇਖ ਰਹੇ ਹੋਣਗੇ, ਮੋਸਟਲੀ ਜਿਹੜੇ ਪਾਰਕਸ ਵਿੱਚ ਘੁੰਮਦੇ ਹੋ ਤੁਸੀਂ, ਤੁਸੀਂ ਮੈਕਸਿਮਮ ਦੇਖਿਆ ਹੋਣਾ ਬੱਚੇ ਕੁੱਤੇ ਜਾ ਰਹੇ ਹੋਣਗੇ, ਛੋਟੇ ਛੋਟੇ ਬੱਚੇ ਕੁੱਤਿਆਂ ਨੂੰ ਵੱਟੇ ਮਾਰ ਰਹੇ ਨੇ, ਠੀਕ ਹੈ। ਉਹ ਦੂਰੋਂ ਵੱਟੇ ਮਾਰ ਰਹੇ ਨੇ, ਉਹਨਾਂ ਨੂੰ ਇੱਕ ਮਾਈਂਡ 'ਚ ਬੈਠ ਗਿਆ ਕਿ ਹਾਂ, ਇਹ ਮੈਨੂੰ ਵੱਟੇ ਮਾਰਨਗੇ। ਉਹਨਾਂ ਕੋਲੋਂ ਹੁਣ ਕੋਈ ਬੱਚਾ ਲੰਘੇਗਾ ਤੇ ਨੈਚੁਰਲ ਜਿਹੀ ਗੱਲ ਹੈ, ਉਹ ਵੱਢਣਗੇ। ਜੇ ਅਸੀਂ ਆਪਣੇ ਬੱਚਿਆਂ ਨੂੰ ਸਿਖਾਈਏ ਕਿ ਨਹੀਂ ਬੱਚਾ, ਤੁਸੀਂ ਇਹਨਾਂ ਨੂੰ ਮਾਰਨਾ ਨਹੀਂ, ਤੁਸੀਂ ਇਹਨਾਂ ਕੋਲੋਂ ਆਰਾਮ ਨਾਲ ਲੰਘਣਾ ਹੈ, ਤੁਸੀਂ ਕੋਲੋਂ, ਤੁਸੀਂ ਇਹਨਾਂ ਨੂੰ ਤੰਗ ਨਹੀਂ ਕਰਨਾ, ਤੁਸੀਂ ਇਹਨਾਂ ਨੂੰ ਡੰਡੇ ਨਹੀਂ ਮਾਰਨੇ, ਤੇ ਕੌਣ ਐਗਰੈਸਿਵ ਹੋਊਗਾ ਜੀ? ਅੱਜ ਤੁਸੀਂ ਇੱਕ ਗੱਲ ਦੱਸੋ, ਮੈਕਸਿਮਮ ਕੁੜੀਆਂ ਮੈਟਰੋ 'ਚ ਜਾਣ, ਕਿੱਥੇ ਜਾਣ, ਉਹਨਾਂ ਦਾ ਹੁੰਦਾ ਹੈ, ਗਲਤ ਕੰਮ ਹੁੰਦੇ ਨੇ। ਫਿਰ ਸਾਡੀ ਮੈਂਟੈਲਿਟੀ ਕੀ ਹੁੰਦੀ ਹੈ ਕਿ ਹਾਂ ਬਈ ਅਸੀਂ ਸਾਰੇ ਮਰਦਾਂ ਤੋਂ ਡਰਨ ਲੱਗ ਜਾਂਦੇ ਆ, ਅਸੀਂ ਉੱਦਾਂ ਹੀ ਰਿਐਕਟ ਕਰਦੇ ਹਾਂ, ਅਸੀਂ ਦੂਰ ਰਹਿੰਦੇ ਹਾਂ ਉਹਨਾਂ ਤੋਂ। ਸੇਮ ਗੋਜ਼ ਫॉर ਡੌਗਸ, ਉਹਨਾਂ ਦੇ ਵਿੱਚ ਵੀ ਤਾਂ ਮਾਈਂਡ ਹੈ ਨਾ, ਉਹ ਵੀ ਆਪਣੀ ਸੇਫਟੀ ਪਹਿਲੇ ਰੱਖਣਗੇ। ਜੇ ਅੱਜ ਸਰਕਾਰ ਥੋੜੇ ਲਾਅ ਸਟਰੋਂਗ ਬਣਾਏ ਕਿ ਅਗਰ ਇਹਨਾਂ ਬੱਚਿਆਂ ਨੂੰ ਕੋਈ ਹਾਰਮ ਕਰੇਗਾ ਤੇ ਅਸੀਂ ਉਹਨਾਂ ਨੂੰ ਐਕਚੁਅਲੀ ਫਾਈਨ ਕਰਾਂਗੇ। ਪੰਜਾਹ ਰੁਪਏ ਫਾਈਨ ਨਹੀਂ ਸੀ, ਪੰਜਾਹ ਰੁਪਏ ਤਾਂ ਅਸੀਂ ਐਂ ਹੀ ਦੇ ਦਿੰਦੇ ਹਾਂ ਕਿਸੇ ਨੂੰ ਵੀ।
ਜੀ
ਅਸੀਂ ਅਗਰ ਐਕਚੁਅਲ ਲਾਜ਼ ਕ੍ਰੀਏਟ ਕਰੀਏ, ਜਿਹੜੇ ਲਾਜ਼ ਨਾਲ ਲੋਕਾਂ ਨੂੰ ਡਰ ਲੱਗੇ ਕਿ ਨਹੀਂ, ਅਸੀਂ ਇਹ ਕ੍ਰਾਈਮ ਨਹੀਂ ਕਰਾਂਗੇ, ਤੇ ਮੈਂ ਅੱਜ ਵੀ ਲਿਖ ਕੇ ਦੇਣ ਨੂੰ ਤਿਆਰ ਹਾਂ, ਜ਼ਿਆਦਾ ਤੋਂ ਜ਼ਿਆਦਾ ਕੇਸਿਸ ਨਹੀਂ ਹੋਣਗੇ, ਡੌਗਸ ਐਗਰੈਸਿਵ ਨਹੀਂ ਹੋਣਗੇ।
ਜੀ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਜ ਇਹ ਲੁਧਿਆਣਾ ਦੀਆਂ ਤਸਵੀਰਾਂ ਨੇ। ਕਿਪਸ ਮਾਰਕੀਟ ਦੇ ਕੋਲ ਇਹਨਾਂ ਨੌਜਵਾਨ ਲੋਕਾਂ ਦੇ ਵੱਲੋਂ, ਕਮਲ ਛਾਬੜਾ ਦੇ ਵੱਲੋਂ, ਜੋ ਕਿ ਸਮਾਜ ਸੇਵਕ ਨੇ, ਅੱਜ ਆਵਾਜ਼ ਚੁੱਕੀ ਜਾ ਰਹੀ ਹੈ ਉਸ ਐਸਸੀ ਦੇ ਇਸ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਐਲਾਨ ਤੋਂ ਬਾਅਦ ਕਿ ਕਿਸ ਤਰੀਕੇ ਦੇ ਨਾਲ ਇੱਕ ਜਿਹੜੇ ਸਟਰੀਟ ਡੌਗ ਨੇ ਉਹਨਾਂ ਨੂੰ ਇੱਕ ਅਲੱਗ ਥਾਂ ਤੇ ਰੱਖਿਆ ਜਾਵੇਗਾ, ਜਿਸ ਦਾ ਵਿਰੋਧ ਕੀਤਾ ਜਾ ਰਿਹਾ। ਹੁਣ ਹੋਵੇਗਾ ਕੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਦੇਖਦੇ ਰਹੋ now India Punjabi. ਮੈਂ ਹਾਂ ਐਂਕਰ ਮਿੱਕੀ ਜੈਕਰ, ਕੈਮਰਾਮੈਨ ਸੰਜੇ ਜੀ ਦੇ ਨਾਲ।